ਭਾਰਤ ਪਾਕਿਸਤਾਨ ਚ ਵੱਧ ਰਹੇ ਤਣਾ ਨੂੰ ਦੇਖਦੇ ਹੋਏ ਡਿਪਟੀ ਕਮਿਸ਼ਨਰ ਕਪੂਰਥਲਾ ਸ਼੍ਰੀ ਅਮਿਤ ਕੁਮਾਰ ਪੰਚਾਲ ਨੇ ਦੱਸਿਆ ਹੈ ਕਿ ਗ੍ਰਹਿ ਮੰਤਰਾਲੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇहतਿਆਤ ਵਜੋਂ ਫਗਵਾੜਾ ਤੇ ਕਪੂਰਥਲਾ ਸ਼ਹਿਰ ਵਿਖੇ ਰਾਤ 9:30 ਤੋਂ 10 ਵਜੇ ਤੱਕ ਬਲੈਕਆਊਟ ਹੋਵੇਗਾ। ਉਨ੍ਹਾਂ ਸਪਸ਼ਟ ਕੀਤਾ ਕਿ ਇਹ ਕੇਵਲ ਇहतਿਆਤੀ ਕਦਮ ਹੈ ਅਤੇ ਲੋਕਾਂ ਨੂੰ ਇਸ ਬੰਦੀ ਘਬਰਾਉਣ ਦੀ ਲੋੜ ਨਹੀਂ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਵਰਕਥਾਵਾਂ ਤੇ ਮੌਡਰਲਸ एहतियात तौर पर की जा रही है इसे घड़ी के कल कपूरथला सैनिक स्कूल और केंद्रीय जेल विखे मॉडरिली गई सी अज उसे कड़ी के कपूरथला शहर और फगवाड़ा शहर विखे ये ड्रिल की जा रही है ड्रिल का समा रहेगा रात साढ़े नौ बजे तो लैके दस बजे तक इस ड्रिल के दौरान कुछ विशेष हदायत ने जो कि ध्यान रख की लड़ है ये मैं स्पष्ट करना चाहता है ਕਿ ਇਹ ਕੇਵਲ ਇਤਿਆਤ ਵਜੋਂ ਡਰਿਲ ਹੈ ਅਤੇ ਲੋਕਾਂ ਨੂੰ ਇਸ ਸੰਬੰਧ ਦੇ ਵਿੱਚ ਘਬਰਾਉਣ ਦੀ ਲੋੜ ਨਹੀਂ ਹੈ 9:30 ਵਜੇ ਜਦ ਹੀ ਸਾਇਰਨ ਵਜੇਗਾ ਉਸ ਉਪਰੰਤ ਪੂਰੀ ਤਰ੍ਹਾਂ ਬਲੈਕ ਆਊਟ ਹੋ ਜਾਵੇਗਾ ਸ਼ਹਿਰ ਦੀ ਜਨਤਾ ਨੂੰ ਇਹ ਵੀ ਅਪੀਲ ਹੈ ਕਿ ਉਹ ਇਸ ਦੌਰਾਨ ਆਪਣੇ ਘਰਾਂ ਵਿੱਚ ਇਨਵਰਟਰ ਜਾਂ ਜਨਰੇਟਰ ਬੰਦ ਰੱਖਣ ਇਸ ਸਮੇਂ ਦੌਰਾਨ ਜੇਕਰ ਕੋਈ ਸੜਕ ਉੱਤੇ ਗੱਡੀ ਜਾ ਰਹੀ ਹੈ ਤਾਂ ਉਹ ਉਸ ਦੀਆਂ ਲਾਈਟਾਂ ਬੰਦ ਕਰਕੇ ਉਸ ਨੂੰ ਸੜਕ ਦੇ ਹੇਠ ਲਾ ਕੇ ਕੱਚੇ ਸਥਾਨ ਉੱਤੇ ਰੋਕ ਲਵੇ ਇਸ ਦੇ ਸਬੰਧ ਦੇ ਵਿੱਚ ਇੱਕ ਹੋਰ ਮੈਂ ਸਪਸ਼ਟਿਕਰਣ ਦਿੰਦਾ ਦੇ ਰਿਹਾ ਕਿ ਜਿਨਨੇ ਵੀ ਹਸਪਤਾਲ ਦੇ ادارے ਨੇ ਉਹ ਇਸ ਬਲੈਕਆਊਟ ਦੇ ਵਿੱਚ ਸ਼ਾਮਿਲ ਨਹੀਂ ਹੋਣਗੇ ਔਰ ਇਸ ਤੋਂ ਇਲਾਵਾ ਪੂਰੇ ਸ਼ਹਿਰ ਕਪੂਰਥਲਾ ਅਤੇ ਫਗਵਾੜਾ ਸ਼ਹਿਰ ਦੇ ਵਿੱਚ ਇਹ ਬਲੈਕਆਊਟ ਰਹੇਗਾ ਔਰ ਅੰਤ ਵਿੱਚ ਮੈਂ ਇੱਕ ਵਾਰ ਫੇਰ ਸਪਸ਼ਟ ਕਰਨਾ ਚਾਹੁੰਗਾ ਕਿ ਕਿਸੇ ਕਿਸਮ ਦੀ ਵੀ ਕਬਰਾਂ ਦੀ ਲੋੜ ਨਹੀਂ ਹੈ ਇਹ ਸਿਰਫ ਇhtiyat ਦੇ ਤੌਰ ਤੇ ਡ੍ਰਿਲ ਕਰਾਈ ਜਾ ਰਹੀ ਹੈ ਅਤੇ ਨਾਲ ਹੀ ਆਪ ਸਭ ਨੂੰ ਇਹ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਤੁਹਾਡੀ ਸੁਰੱਖਿਆ ਦੇ ਵਿੱਚ ਹਾਜ਼ਰ ਹੈ ਮੌਜੂਦ ਹੈ ਔਰ ਤੁਸੀਂ ਪ੍ਰਸ਼ਾਸਨ ਦਾ ਇਸ ਵਿੱਚ ਸਾਥ ਦਿਓ ਸ਼ੁਕਰੀਆ ਇਸ ਮੌਕੇ ਫਗਵਾੜਾ ਦੇ ਐਸ ਡੀ ਐਮ ਜਸ਼ਨਜੀਤ ਸਿੰਘ ਨੇ ਵੀ ਫਗਵਾੜਾ ਸ਼ਹਿਰ ਦੀ ਜਨਤਾ ਨੂੰ ਅਪੀਲ ਕੀਤੀ ਕਿ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਅਨੁਸਾਰ ਪੰਜਾਬ ਭਰ ਵਿੱਚ ਮੌਕ ਡ੍ਰਿਲ ਕੀਤੀਆਂ ਜਾ ਰਹੀਆਂ ਹਨ ਉਹਨਾਂ ਸ਼ਹਿਰ ਦੀ ਜਨਤਾ ਨੂੰ ਅਪੀਲ ਕੀਤੀ ਕਿ ਉਹ ਇਸ ਦੌਰਾਨ ਘਰਾਂ ਵਿੱਚ ਲਾਈਟਾਂ ਇਨਵਰਟਰ ਬੰਦ ਰੱਖਣ ਤੇ ਸ਼ਹਿਰ ਵਾਸੀ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣ ਕੋਆੜਾ ਕਾਰਪੋਰੇਸ਼ਨ ਲਿਮਿਟਸ ਦੇ ਵਿੱਚ ਇਹ ਤਿਆਰ ਦੇ ਤੌਰ ਤੇ ਸਿਟੀਜ਼ਨ ਨੂੰ ਸੈਂਸਾਈਜ਼ ਕਰਨ ਲਈ ਕਿਸੇ ਵੀ ਤਰ੍ਹਾਂ ਦੀ ਤੁਲਨ ਕਾ ਵੀ ਘਟਨਾ ਨੂੰ ਤੋਂ ਬਚਣ ਲਈ ਅੱਜ ਬਲੈਕਆਊਟ ਕੀਤਾ ਜਾ ਰਿਹਾ ਹੈ ਜਿਵੇਂ ਕੋਆੜਾ ਸ਼ਹਿਰ ਦੇ ਲਿਮਿਟਸ ਦੇ ਵਿੱਚ ਇਹ ਬਲੈਕਆਊਟ 9:30 ਤੋਂ 10:00 ਵਜੇ ਤੱਕ ਹੋਏਗਾ ਉਮੀਦ ਹੈ ਸਾਰੇ ਸਿਟੀਜ਼ਨ ਇਸ ਵਿੱਚ ਸਹਿਯੋਗ ਦੇਣਗੇ ਤੇ ਪਾਵਰ ਕਟ 9:30 ਲੈ ਕੇ 10:00 ਵਜੇ ਤੱਕ ਸਰგი ਅਪੀਲ ਕਰਨਾ ਚਾਹੁੰਦੇ ਸ਼ਹਿਰ ਵਾਸੀ ਸਭ ਵੀ ਨਹੀਂ ਹੈ ਜੀ ਸਹਿਯੋਗ ਦੇਣ ਪਰ ਤਾਂ ਇਹ ਵੀ ਦਾ ਲੈ ਕੇ ਪੈਰਿਕ ਕਰਨ ਦੀ ਕੋਈ ਗੱਲ ਨਹੀਂ ਘਬਰਾਉਣ ਦੀ ਕੋਈ ਗੱਲ ਨਹੀਂ ਇੱਕ ਰੂਟੀਨ ਡ੍ਰਿਲ ਹੈ ਤੇ ਇਹਦੇ ਵਿੱਚ ਪੂਰਾ ਪੂਰਾ ਸਰਕਾਰ ਦਾ ਸਪੈਸ਼ਲ ਸੇਵ